ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਵਿਖੈ ਵਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤ੍ਰਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਣਾਈ। ਜਨਨੀ ਜਣੇ ਤੋ ਸੂਰਮਾ, ਜੈਸੇ ਗੁਰ ਗੋਬਿੰਦ। ਸ਼ੇਰਾਂ ਵਰਗੇ ਸ਼ਤਰੂ ਸਾਂਭ ਸਕਣ ਨਾ ਜਿੰਦ, ਪਰ ਜੇ ਤੱਕੇ ਮੇਰ ਨਾ ਐਵੇਂ ਬਿੰਦ ਦੀ ਬਿੰਦ ਜੁਗਾਂ ਜੁਗਾਂ ਦੀ ਸਾਹਿਬੀ। ਜੇ ਬਖਸ਼ ਦੇਵੇ ਬਖਸ਼ਿੰਦ, ਪਰ ਚੰਦਰੇ ਕਹਿਰ ਕਪੁੱਤ ਤੋਂ, ਪਰ ਚੰਦਰੇ ਕਹਿਰ ਕਪੁੱਤ ਤੋਂ। ਤੂੰ ਜਨਨੀ ਰਹੋ ਸੁਚੇਤ, ਕੁੱਖ ਨੂੰ ਕਰੇ ਕਲੰਕ ਜਿਉ ਤੇ ਕੁਲ ਦਾ ਖੋਲੇ ਭੇਤ। ਬਾਪੂ ਵੇਖਦਾ ਰਵੀਂ ਤੂੰ ਬੈਠ ਕੰਢੇ, ਕਿਵੇਂ ਧਰਨ ਜੁਝਾਰ ਅਜੀਤ ਤੇਰੇ। ਚੁੱਭੀ ਮਾਰ ਕੇ ਸਰਸਾ ਦੇ ਵੈਣ ਵਿੱਚੋਂ ਲੱਭ ਲਵਾਂਗੇ ਗਮਾਂ ਦੇ ਗੀਤ ਤੇਰੇ। ਐਵੇਂ ਮੈਂ ਮੈਂ ਸਾਡਿਆਂ ਕਾਤਲਾਂ ਨੂੰ ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ।
ਹੋ ਮਾਰ ਮਾਰ ਕੇ ਵੀ ਜਿਹੜੀ ਮੁੱਕਣੀ ਨਹੀਂ, ਐਡੀ ਲੰਮੀ ਐ ਸਾਡੀ ਕਤਾਰ ਲੋਕੋ। ਅੱਜ ਜਿਨ੍ਹਾਂ ਨੂੰ ਗੋਲੀਆਂ ਮਾਰਦੇ ਓ, ਉਹਨਾਂ ਕੌਮ ਬਦਲੇ ਜਾਨਾਂ ਵਾਰੀਆਂ ਨੇ, ਉਹਨਾਂ ਕੌਮ ਲਈ ਬਹੁਤੀ ਖੂਨ ਦਿੱਤਾ, ਇਹਨਾਂ ਕੇਸ ਧਾਰੀ ਅੰਮ੍ਰਿਤ ਧਾਰੀਆਂ ਨੇ। ਪੰਜਾਂ ਨਦੀਆਂ ਦੀ ਧਰਤ ਪੰਜਾਬ ਦੀ ਏ, ਜਿਹੜੀ ਮੌਤ ਦੀ ਹਿੱਕ ਤੇ ਵਸਦੀ ਏ। ਇੱਕੋ ਮਾਂ ਪੰਜਾਬਣ ਜੋ ਅਣਖ ਬਦਲੇ ਆਪਣੇ ਪੁੱਤ ਮਰਵਾ ਕੇ ਹੱਸਦੀ ਏ, ਆਪਣੇ ਪੁੱਤ ਮਰਵਾ ਕੇ ਹੱਸਦੀ ਏ।
ਜਸ ਮਿਲਦਾ ਹੈ ਸ਼ੁਭ ਕਰਮਾਂ ਨਾਲ, ਪਰ ਕਰਮ ਬਣਾਉਣੇ ਪੈਂਦੇ ਨੇ। ਜਸ ਦਿੰਦਾ ਹੈ ਜੋ ਦੁਨੀਆ ਨੂੰ, ਜਸ ਉਸ ਦੇ ਗਾਉਣੇ ਪੈਂਦੇ ਨੇ। ਇੱਕ ਉਸ ਦੀ ਨਜ਼ਰ ਸਵੱਲੀ ਲਈ ਦਿਲ ਦਾ ਨਜ਼ਰਾਨਾ ਕਾਫੀ ਨਹੀਂ। ਮਸਤਾ ਦਿਲਦਾਰ ਦੀ ਰਹਿਮਤ ਲਈ ਸਿਰ ਭੇਟ ਚੜਾਉਣੇ ਪੈਂਦੇ ਨੇ।
ਮੈਨੂੰ ਸੁਪਨਾ ਆਇਆ ਰਾਤੀ ਮਾਂ, ਵੇਖੀ ਸੁਪਨੇ ਵਿੱਚ ਚੁਰਾਸੀ ਮਾਂ।
ਮੈਨੂੰ ਸੁਪਨਾ ਆਇਆ ਰਾਤੀ ਮਾਂ, ਵੇਖੀ ਸੁਪਨੇ ਵਿੱਚ ਚੁਰਾਸੀ ਮਾਂ।
ਹੋ ਮੈਨੂੰ ਸੁਪਨਾ ਆਇਆ ਰਾਤੀ ਮਾਂ, ਵੇਖੀ ਸੁਪਨੇ ਵਿੱਚ ਚੁਰਾਸੀ ਮਾਂ।
ਓ ਮੈਨੂੰ ਸੁਪਨਾ ਆਇਆ ਰਾਤੀ ਮਾਂ, ਵੇਖੀ ਸੁਪਨੇ ਵਿੱਚ ਚੁਰਾਸੀ ਮਾਂ।
ਓ ਟਹਿਰ ਗਲਾਂ ਵਿੱਚ ਪਾ ਕੇ ਮਾਂ, ਕੋਈ ਪਾਪੀ ਅੱਗ ਲਗਾਉਂਦਾ ਸੀ।
ਤੀਰ ਵਾਲਾ ਇੱਕ ਬਾਬਾ ਮਾਂ ਮੇਰੇ ਸੁਪਨੇ ਦੇ ਵਿੱਚ ਆਉਂਦਾ ਏ। ਤੀਰ ਵਾਲਾ ਇੱਕ ਬਾਬਾ ਮਾਂ ਮੇਰੇ ਸੁਪਨੇ ਦੇ ਵਿੱਚ ਆਉਂਦਾ ਏ।
ਓ ਮੈਨੂੰ ਸੁਪਨਾ ਆਇਆ ਰਾਤੀ ਮਾਂ, ਵੇਖੀ ਸੁਪਨੇ ਵਿੱਚ ਚੁਰਾਸੀ ਮਾਂ।
ਮੈਨੂੰ ਸੁਪਨਾ ਆਇਆ ਰਾਤੀ ਮਾਂ, ਵੇਖੀ ਸੁਪਨੇ ਵਿੱਚ ਚੁਰਾਸੀ ਮਾਂ।
ਹੋ ਮੈਨੂੰ ਸੁਪਨਾ ਆਇਆ ਰਾਤੀ ਮਾਂ, ਵੇਖੀ ਸੁਪਨੇ ਵਿੱਚ ਚੁਰਾਸੀ ਮਾਂ।
ਓ ਮੈਨੂੰ ਸੁਪਨਾ ਆਇਆ ਰਾਤੀ ਮਾਂ, ਵੇਖੀ ਸੁਪਨੇ ਵਿੱਚ ਚੁਰਾਸੀ ਮਾਂ।
ਓ ਟਹਿਰ ਗਲਾਂ ਵਿੱਚ ਪਾ ਕੇ ਤੇ ਕੋਈ ਪਾਪੀ ਅੱਗ ਲਗਾਉਂਦਾ ਏ।
ਤੀਰ ਵਾਲਾ ਇੱਕ ਬਾਬਾ ਮਾਂ ਮੇਰੇ ਸੁਪਨੇ ਦੇ ਵਿੱਚ ਆਉਂਦਾ ਏ। ਤੀਰ ਵਾਲਾ ਇੱਕ ਬਾਬਾ ਮਾਂ ਮੇਰੇ ਸੁਪਨੇ ਦੇ ਵਿੱਚ ਆਉਂਦਾ ਏ।
ਓ ਹੱਕ ਦੀ ਖਾਤਰ ਲੜਨਾ ਸਿੱਖੋ, ਧਰਮ ਦੀ ਖਾਤਰ ਮਰਨਾ ਸਿੱਖੋ।
ਓ ਹੱਕ ਦੀ ਖਾਤਰ ਲੜਨਾ ਸਿੱਖੋ, ਧਰਮ ਦੀ ਖਾਤਰ ਮਰਨਾ ਸਿੱਖੋ।
ਓ ਹੱਕ ਦੀ ਖਾਤਰ ਲੜਨਾ ਸਿੱਖੋ, ਕੌਮ ਦੀ ਖਾਤਰ ਮਰਨਾ ਸਿੱਖੋ।
ਓ ਹੱਕ ਦੀ ਖਾਤਰ ਲੜਨਾ ਸਿੱਖੋ, ਧਰਮ ਦੀ ਖਾਤਰ ਮਰਨਾ ਸਿੱਖੋ।
ਓ ਪਰੀ ਸਭਾ ਵਿੱਚ ਖੜ ਕੇ ਮਾਂ, ਪਰੀ ਸਭਾ ਵਿੱਚ ਖੜ ਕੇ ਮਾਂ, ਬਾਬਾ ਸਿੱਖਾਂ ਨੂੰ ਸਮਝਾਉਂਦਾ ਏ।
ਤੀਰ ਵਾਲਾ ਇੱਕ ਬਾਬਾ ਮਾਂ ਮੇਰੇ ਸੁਪਨੇ ਦੇ ਵਿੱਚ ਆਉਂਦਾ ਏ। ਤੀਰ ਵਾਲਾ ਇੱਕ ਬਾਬਾ ਮਾਂ ਮੇਰੇ ਸੁਪਨੇ ਦੇ ਵਿੱਚ ਆਉਂਦਾ ਏ।
ਓ ਚਿੱਟਾ ਚੋਲਾ ਤੇ ਪੱਗ ਨੀਲੀ ਏ, ਸਰਕਾਰ ਜਿਸ ਦੇ ਡਰ ਨਾਲ ਹਿੱਲੀ ਏ।
ਓ ਚਿੱਟਾ ਚੋਲਾ ਤੇ ਪੱਗ ਨੀਲੀ ਏ, ਸਰਕਾਰ ਜਿਸ ਤੇ ਡਰਨਾ ਹਿੱਲੀ ਏ।
ਓ ਚਿੱਟਾ ਚੋਲਾ ਤੇ ਪੱਗ ਨੀਲੀ ਏ, ਸਰਕਾਰ ਜਿਸ ਦੇ ਡਰ ਨਾਲ ਹਿੱਲੀ ਏ।
ਚਿੱਟਾ ਚੋਲਾ ਤੇ ਪੱਗ ਨੀਲੀ ਏ, ਸਰਕਾਰ ਜਿਸ ਤੇ ਡਰ ਨਾਲ ਹਿੱਲੀ ਏ।
ਓ ਗੱਲਾਂ ਮੌਤ ਨਾ ਕਰਦਾ ਹੱਸ ਕੇ ਓਏ, ਤੇ ਭੋਰਾ ਨਾ ਘਬਰਾਉਂਦਾ ਏ।
ਓ ਤੀਰ ਵਾਲਾ ਇੱਕ ਬਾਬਾ ਮਾਂ ਮੇਰੇ ਸੁਪਨੇ ਦੇ ਵਿੱਚ ਆਉਂਦਾ ਏ। ਤੀਰ ਵਾਲਾ ਇੱਕ ਬਾਬਾ ਮਾਂ ਮੇਰੇ ਸੁਪਨੇ ਦੇ ਵਿੱਚ ਆਉਂਦਾ ਏ।
ਓ ਵਾਹਿਗੁਰੂ ਵਾਹਿਗੁਰੂ ਜਪਦੇ ਜਿਹੜੇ, ਸੇਵਾ ਕਰਦੇ ਨਾ ਥੱਕਦੇ ਜਿਹੜੇ।
ਓ ਵਾਹਿਗੁਰੂ ਵਾਹਿਗੁਰੂ ਜਪਦੇ ਜਿਹੜੇ, ਸੇਵਾ ਕਰਦੇ ਨਾ ਥੱਕਦੇ ਜਿਹੜੇ।
ਓ ਵਾਹਿਗੁਰੂ ਵਾਹਿਗੁਰੂ ਜਪਦੇ ਜਿਹੜੇ, ਸੇਵਾ ਕਰਦੇ ਨਾ ਥੱਕਦੇ ਜਿਹੜੇ।
ਵਾਹਿਗੁਰੂ ਵਾਹਿਗੁਰੂ ਜਪਦੇ ਜਿਹੜੇ, ਸੇਵਾ ਕਰਦੇ ਨਾ ਥੱਕਦੇ ਜਿਹੜੇ।
ਓ ਫੌਜਾ ਸਿੰਘ ਲੈ ਢਾਲ ਹੱਥ ਤੇ, ਫੇਰ ਕੰਡਾ ਖੜਕਾਉਂਦਾ ਏ।
ਤੀਰ ਵਾਲਾ ਇੱਕ ਬਾਬਾ ਮਾਂ ਮੇਰੇ ਸੁਪਨੇ ਦੇ ਵਿੱਚ ਆਉਂਦਾ ਏ। ਤੀਰ ਵਾਲਾ ਇੱਕ ਬਾਬਾ ਮਾਂ ਮੇਰੇ ਸੁਪਨੇ ਦੇ ਵਿੱਚ ਆਉਂਦਾ ਏ।
ਓ ਸੁਖਦੇਵ ਬੱਬਰ ਤਲਵਿੰਦਰ ਜੋਧੇ, ਚੁਣ ਚੁਣ ਜਿੰਨਾ ਵੈਰੀ ਸੋਧੇ।
ਸੁਖਦੇਵ ਬੱਬਰ ਤਲਵਿੰਦਰ ਜੋਧੇ, ਚੁਣ ਚੁਣ ਜਿੰਨਾ ਵੈਰੀ ਸੋਧੇ।
ਓ ਸੁਖਦੇਵ ਬੱਬਰ ਤਲਵਿੰਦਰ ਯੋਧੇ, ਚੁਣ ਚੁਣ ਜਿੰਨਾ ਵੈਰੀ ਸੋਧੇ।
ਸੁਖਦੇਵ ਬੱਬਰ ਤਲਵਿੰਦਰ ਜੋਧੇ, ਚੁਣ ਚੁਣ ਵੈਰੀ ਜਿੰਨਾ ਸੋਧੇ।
ਧੰਨ ਬਾਬਾ ਮਾਣੋ ਚਾਲ ਜਿਹੜਾ ਬਾਣਾ ਟਕਸਾਲੀ ਪਾਉਂਦਾ ਏ।
ਤੀਰ ਵਾਲਾ ਇੱਕ ਬਾਬਾ ਮਾਂ ਮੇਰੇ ਸੁਪਨੇ ਦੇ ਵਿੱਚ ਆਉਂਦਾ ਏ। ਤੀਰ ਵਾਲਾ ਇੱਕ ਬਾਬਾ ਮਾਂ ਮੇਰੇ ਸੁਪਨੇ ਦੇ ਵਿੱਚ ਆਉਂਦਾ ਏ।
ਓ ਮੋਟਰਸਾਈਕਲ ਤੇ ਡਬਲ ਸਵਾਰੀ, ਹਰਦਮ ਰੱਖਦੇ ਫੁੱਲ ਤਿਆਰੀ।
ਹੋ ਮੋਟਰਸਾਈਕਲ ਤੇ ਡਬਲ ਸਵਾਰੀ, ਹਰ ਦਮ ਰੱਖਦੇ ਫੁੱਲ ਤਿਆਰੀ।
ਓ ਮੋਟਰਸਾਈਕਲ ਤੇ ਡਬਲ ਸਵਾਰੀ, ਹਰਦਮ ਰੱਖਦੇ ਫੁੱਲ ਤਿਆਰੀ।
ਹੋ ਮੋਟਰਸਾਈਕਲ ਤੇ ਡਬਲ ਸਵਾਰੀ, ਹਰ ਦਮ ਰੱਖਦੇ ਫੁੱਲ ਤਿਆਰੀ।
ਓ ਸੁਰਿੰਦਰ ਸਿੰਘ ਸੋਢੀ ਜਾ ਗੱਭਰੂ, ਫਿਰ ਹੱਥ ਪਿਸਟਲ ਨੂੰ ਪਾਉਂਦਾ ਏ।
ਤੀਰ ਵਾਲਾ ਇੱਕ ਬਾਬਾ ਮਾਂ ਮੇਰੇ ਸੁਪਨੇ ਦੇ ਵਿੱਚ ਆਉਂਦਾ ਏ। ਤੀਰ ਵਾਲਾ ਇੱਕ ਬਾਬਾ ਮਾਂ ਮੇਰੇ ਸੁਪਨੇ ਦੇ ਵਿੱਚ ਆਉਂਦਾ ਏ।
ਓ ਮੰਜੀ ਸਾਹਿਬ ਦੀਵਾਨ ਨੇ ਸੱਜਦੇ, ਢਾਡੀ ਅਤੇ ਕਵੀਸ਼ਰ ਗੱਜਦੇ।
ਓ ਮੰਜੀ ਸਾਹਿਬ ਦੀਵਾਨ ਨੇ ਸਜਦੇ, ਢਾਡੀ ਅਤੇ ਕਵੀਸ਼ਰ ਗੱਜਦੇ।
ਓ ਮੰਜੀ ਸਾਹਿਬ ਦੀਵਾਨ ਨੇ ਸੱਜਦੇ, ਢਾਡੀ ਅਤੇ ਕਵੀਸ਼ਰ ਗੱਜਦੇ।
ਓ ਮੰਜੀ ਸਾਹਿਬ ਦੀਵਾਨ ਨੇ ਸਜਦੇ, ਢਾਡੀ ਅਤੇ ਕਵੀਸ਼ਰ ਗੱਜਦੇ।
ਓ ਜਥਾ ਏ ਮਸਤ ਜਗੀਰ ਸਿੰਘ ਤੇ ਨਿਰਮਲ ਜਾਗੋ ਗਾਉਂਦਾ ਏ।
ਤੀਰ ਵਾਲਾ ਇੱਕ ਬਾਬਾ ਮਾਂ ਮੇਰੇ ਸੁਪਨੇ ਦੇ ਵਿੱਚ ਆਉਂਦਾ ਏ। ਤੀਰ ਵਾਲਾ ਇੱਕ ਬਾਬਾ ਮਾਂ ਮੇਰੇ ਸੁਪਨੇ ਦੇ ਵਿੱਚ ਆਉਂਦਾ ਏ।
ਮੇਰੇ ਸੁਪਨੇ ਦੇ ਵਿੱਚ ਆਉਂਦਾ ਏ।
ਪੰਜਾਬੀ ਦੇ ਇੱਕ ਵਿਦਵਾਨ ਨੇ ਕਾਗਜ਼ ਦੀ ਕੋੜੀ ਹਿੱਕ ਤੇ ਚਾਰ ਕੁ ਲਾਈਨਾਂ ਬੜੀਆਂ ਹੀ ਕਮਾਲ ਦੀਆਂ ਲਿਖੀਆਂ ਈ। ਉਹ ਕਹਿੰਦਾ, ਕਦੇ ਮੈਂਤਰਾਂ ਨਾਲ ਨਹੀਂ ਮਿਸਾਲ ਬਲਦੀ, ਮੁੱਕੇ ਤੇਲ ਤੋਂ ਦੀਵਾ ਹੋ ਗੁੱਲ ਜਾਵੇ, ਲੱਖ ਯਤਨ ਕਰੀਏ ਭਾਂਡੇ ਨਹੀਂ ਪੈਂਦਾ, ਜੇਕਰ ਦੁੱਧ ਸਮੁੰਦਰ ਵਿੱਚ ਡੁੱਲ ਜਾਵੇ, ਫੀਤਾ ਫੀਤਾ ਹੋ ਜਾਂਦੀ ਹੈ ਕਬੀਲਦਾਰੀ, ਜੇ ਕਿਤੇ ਗੰਢ ਹੱਥ ਪੱਕ ਦੀ ਖੁੱਲ ਜਾਵੇ, ਪਾਰਸ ਮਿਟ ਜਾਵੇ ਗਲਤ ਅੱਖੜ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ, ਉਹ ਕੌਮਾਂ ਦੁਨੀਆ ਤੋਂ ਗਲਤ ਅੱਖੜ ਵਾਂਗੂ ਮਿਟ ਗਈਆਂ।
ਜਾਂ ਮਿਟਾ ਦਿੱਤੀਆਂ ਗਈਆਂ ਜਿਨ੍ਹਾਂ ਨੇ ਵੱਡਿਆਂ ਵਡੇਰਿਆਂ ਦਾ ਇਤਿਹਾਸ ਭੁਲਾ ਦਿੱਤਾ। ਭੁੱਲ ਜਾਂਦੇ ਕਾਰਨਾਮੇ ਜਿਹੜੇ ਪਿਓ ਦਾਦਿਆਂ ਦੇ, ਪਾਉਂਦਾ ਫਟਕਾਰਾਂ ਜੱਗ ਉਹਨਾਂ ਦੀ ਔਲਾਦ ਨੂੰ। ਦੁਨੀਆ ਤੇ ਸਿਆਣਾ ਤੇ ਲਾਇਕ ਸਪੁੱਤਰ ਉਹੀ ਹੈ ਜੋ ਆਪਣੇ ਮਾਂ ਪਿਓ ਦੀ ਜਾਇਦਾਦ ਵਿੱਚ ਵਾਧਾ ਕਰੇ, ਤੇ ਨਲਾਇਕ ਉਸ ਨੂੰ ਗਿਣ ਲਿਆ ਜਾਂਦਾ ਜੋ ਮਾਂ ਪਿਓ ਦੀ ਬਖਸ਼ੀ ਹੋਈ ਜਾਇਦਾਦ ਗਵਾ ਲਵੇ। ਮੈਂ ਕਿਸੇ ਅੱਜ ਦੁਨਿਆਵੀ ਜਾਇਦਾਦ ਦੀ ਗੱਲ ਕਰਨ ਵਾਸਤੇ ਖੜਾ ਨਹੀਂ, ਮੈਂ Sikh ਇਤਿਹਾਸ ਦੇ ਪੰਨੇ ਅੱਜ ਆਪ ਜੀ ਦੇ ਨਾਲ ਸਾਂਝੇ ਕਰਨੇ ਹੈ। ਜੋ ਮੇਰੀ ਕੌਮ ਦਾ ਦਰਦ ਹੈ ਨਾ ਭੁਲਾਇਆ ਜਾ ਸਕਦਾ ਏ ਤੇ ਨਾ ਹੀ ਇਸ ਨੂੰ ਕੌਮ ਭੁੱਲੇਗੀ। ਉੱਨੀ ਸੌ ਚੁਰਾਸੀ ਦੀਆਂ ਉਹ ਘਟਨਾਵਾਂ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ ਏ। ਦੇਸ਼ ਵਿਦੇਸ਼ ਵਿੱਚ ਬੈਠੀ ਹੋਈ ਸੰਗਤ ਨਿਸ਼ਾਨ ਸਿੰਘ ਕਵੀਸ਼ਰ ਝਬਾਲ ਦੇ ਜਥੇ ਨੂੰ ਫਤਿਹ ਬੁਲਾਓ। ਅੱਜ ਦੇ ਦੀਵਾਨ ਵਿੱਚ ਮੇਰਾ ਸਾਥ ਦੇ ਰਹੀਆਂ ਨੇ ਪੰਜਾਬ ਦੀਆਂ ਜਾਨੀਆਂ ਪਛਾਨੀਆਂ ਆਵਾਜ਼ਾਂ ਵੀਰ ਮਲਕੀਤ ਸਿੰਘ ਜੀ ਲਹਿੜੀ ਸ਼ਹਿਬਾਜ਼ਪੁਰ, ਭਾਈ ਸਤਨਾਮ ਸਿੰਘ ਜੀ ਸੱਤਾ, ਕਵੀਸ਼ਰੀ ਦੇ ਸਿਕੰਦਰ, ਪਿੰਡ ਸੁਹਾਵਾ, ਜ਼ਿਲ੍ਹਾ ਤਰਨਤਾਰਨ। ਇਹ ਜਥੇ ਤੋਂ ਵਿਚਾਰਾਂ ਸੁਣਨ ਤੋਂ ਪਹਿਲੋਂ, ਕਵਿਤਾ ਸੁਣਨ ਤੋਂ ਪਹਿਲੋਂ ਗੁਰੂ ਦੀ ਬਖਸ਼ੀ ਹੋਈ ਫਤਿਹ ਸਾਂਝੀ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਦ ਰੱਖੋ, ਉੱਨੀ ਸੌ ਸੰਤਾਲੀ ਅੰਦਰ ਜਦੋਂ ਸਾਡੀ ਕੌਮ ਦੇ ਕੁਝ ਨਲਾਇਕ ਲੀਡਰ ਇਕੱਠੇ ਹੋ ਕੇ ਚੜ੍ਹ ਰਹੇ ਆਜ਼ਾਦੀ ਦੇ ਸੂਰਜ ਨੂੰ ਵਿਪੜਾਂ ਦੀ ਝੋਲੀ ਵਿੱਚ ਪਾ ਰਹੇ ਸੀ, ਠੀਕ ਉਸ ਵੇਲੇ ਦੋ ਜੂਨ ਉੱਨੀ ਸੌ ਸੰਤਾਲੀ ਨੂੰ ਰੋਡੇ ਪਿੰਡ ਦੀ ਧਰਤੀ ਤੇ ਇੱਕ ਬਾਲਕ ਨੇ ਜਨਮ ਲਿਆ। ਇਤਿਹਾਸਕਾਰ ਲਿਖਦੇ ਐ ਕਿ ਸੰਤ ਜਰਨੈਲ ਸਿੰਘ ਹੋਇਆ ਪੈਦਾ, ਡਾਢਾ ਕੌਮ ਦੇ ਨਾਲ ਸੀ ਪਿਆਰ ਉਹਨੂੰ, ਵੀਹਵੀਂ ਸਦੀ ਦਾ Sikh ਸ਼ਹੀਦ ਕਹਿ ਕੇ ਕੌਮ ਦਿੰਦੀ ਏ ਸਦਾ ਸਤਿਕਾਰ ਉਹਨੂੰ। ਬਾਬਾ ਕੌਮ ਦਾ ਮਰਦ ਦਲੇਰ ਸੀ ਉਹ, ਸ਼ਹੀਦ ਹੋਣ ਦਾ ਚੜ੍ਹਿਆ ਖੁਮਾਰ ਉਹਨੂੰ, ਤੇ ਜੋ ਕੁਝ ਕਿਹਾ ਸੋ ਕਰਕੇ ਵਿਖਾ ਦਿੱਤਾ ਤੇ ਰੋਕ ਸਕੀ ਨਾ ਹਿੰਦ ਸਰਕਾਰ ਉਹਨੂੰ। ਰੋਡੇ ਪਿੰਡ ਦੀ ਧਰਤੀ ਤੇ ਇਸ ਬਾਲਕ ਨੇ ਜਨਮ ਲਿਆ। ਮਾਪਿਆਂ ਨੇ ਨਾਂ ਇਹਦਾ ਜਰਨੈਲ ਸਿੰਘ ਰੱਖਿਆ। ਸਮਾਂ ਆਪਣੀ ਚਾਲੇ ਚੱਲਦਾ ਗਿਆ। ਇੱਧਰ ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ Bhindranwale ਪਿੰਡ ਪਿੰਡ ਅੰਦਰ ਜਾ ਕੇ ਦੀਵਾਨ ਸਜਾਉਂਦੇ ਨੇ। ਅੰਮ੍ਰਿਤ ਸੰਚਾਰ ਦੀ ਲਹਿਰ ਉਹਨਾਂ ਸ਼ੁਰੂ ਕੀਤੀ ਹੋਈ ਹੈ। ਦਸਵੇਂ ਗੁਰੂ ਜੀ ਅੰਤਰਜਾਮੀ ਗੁਰ ਸਿੱਖਿਆ ਪ੍ਰਚਾਰਨ ਲਈ, ਅੰਮ੍ਰਿਤ ਬਾਣੀ ਅੰਮ੍ਰਿਤ ਬਾਟਾ ਸੱਚੋ ਸੱਚ ਪ੍ਰਚਾਰਨ ਲਈ ਦਮਦਮੇ ਸਿੰਘ ਕੇਂਦਰ ਖੋਲ੍ਹੇ। ਆਇਆ ਨਾ ਅੰਤ ਖਜ਼ਾਨਿਆਂ ਦਾ, Bhindranwale ਸੰਤ ਸਿਪਾਹੀ ਦਲ ਕੌਮੀ ਪਰਵਾਨਿਆਂ ਦਾ। ਇਹ ਕੌਮੀ ਪਰਵਾਨਿਆਂ ਦਾ ਦਲ ਜਿਨੇ ਯੋਧਾ ਪੈਦਾ ਕੀਤੇ, ਜਿਨੇ ਕਥਾਵਾਚਕ ਪੈਦਾ ਕੀਤੇ, ਜਿਨੇ ਗਿਆਨੀ ਪੈਦਾ ਕੀਤੇ, ਜਿਨੇ ਸੰਤ ਪੈਦਾ ਕੀਤੇ, ਇਹ ਦਮਦਮੀ ਟਕਸਾਲ ਦਾ ਦਲ ਪਿੰਡ ਰੋਡੇ ਦੀ ਧਰਤੀ ਤੇ ਗਿਆ। ਗੁਰੂ ਘਰ ਦੇ ਵਜ਼ੀਰ ਗ੍ਰੰਥੀ ਸਿੰਘ ਨੇ ਅਨਾਉਂਸਮੈਂਟ ਕੀਤੀ ਕਿ ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ ਬਾਬਾ ਗੁਰਬਚਨ ਸਿੰਘ ਜੀ ਖਾਲਸਾ Bhindranwale ਆਪਣੇ ਨਗਰ ਵਿੱਚ ਆਏ ਨੇ, ਇੱਥੇ ਕੁਝ ਦਿਨ ਦੀਵਾਨ ਸਜਣੇ ਨੇ। ਆਪਣੇ ਘਰ ਵਿੱਚੋਂ ਦੁੱਧ ਪ੍ਰਸ਼ਾਦੇ ਤੇ ਬਿਸਤਰੇ ਮੰਜੇ ਲੈ ਕੇ ਗੁਰਦੁਆਰੇ ਪਹੁੰਚੋ। ਇੱਕ ਛੋਟੀ ਜਿਹੀ ਉਮਰ ਦਾ ਬਾਲਕ ਸਿਰ ਤੇ ਕੁਝ ਮੰਜੇ ਚੁੱਕੇ ਉੱਤੇ ਬਿਸਤਰੇ ਟਿਕਾਏ ਨੇ ਤੁਰਿਆ ਆ ਰਿਹਾ ਏ। ਦਮਦਮੀ ਟਕਸਾਲ ਦੇ ਸਿੰਘਾਂ ਨੇ ਅੱਗੇ ਵੱਧ ਕੇ ਉਸ ਬਾਲਕ ਦੇ ਸਿਰ ਤੋਂ ਮੰਜਾ ਲਵਾਇਆ।
ਆਖਿਆ, ਉਮਰ ਬੜੀ ਛੋਟੀ ਐ ਕਾਕਾ, ਤੂੰ ਭਾਰ ਬੜਾ ਚੁੱਕਿਆ ਏ। ਬਾਹੋਂ ਪਕੜ ਕੇ ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ ਅੱਗੇ ਲੈ ਗਏ। ਕਹਿੰਦੇ, ਬਾਬਾ ਜੀ, ਇਸ ਬੱਚੇ ਦੀ ਉਮਰ ਵੇਖੋ ਕਿੰਨੀ ਛੋਟੀ ਐ, ਪਰ ਭਾਰ ਇਹਨੇ ਬੜਾ ਚੁੱਕਿਆ ਹੋਇਆ ਏ। ਮਹਾਂਪੁਰਸ਼ਾਂ ਦੇ ਮੁਖੋਂ ਬਚਨ ਨਿਕਲਿਆ, ਅੱਜ ਤੁਸੀਂ ਮੰਜੇ ਬਿਸਤਰਿਆਂ ਦੀਆਂ ਗੱਲਾਂ ਕਰਦੇ ਜੇ, ਅੱਜ ਕੁਝ ਭਾਰ ਦੀਆਂ ਗੱਲਾਂ ਕਰਦੇ ਜੇ, ਕਦੇ ਸਮਾਂ ਆਵੇਗਾ ਸਾਰੀ ਕੌਮ ਦਾ ਭਾਰ ਇਸ ਬਾਲਕ ਦੇ ਮੋਢਿਆਂ ਤੇ ਹੋਵੇਗਾ। ਇੱਕ ਬੜਾ ਉਸ ਬਾਲਕ ਦੀ ਕਿਰਤ ਕਮਾਈ ਦਾ ਧਿਆਨ ਧਰ ਕੇ ਮੁਖ ਨੂੰ ਕਰੋ ਪਵਿੱਤਰ ਤੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਇਹ ਕੋਈ ਬਾਲਕ ਹੋਰ ਨਹੀਂ, ਇਹ ਬਾਲਕ ਉਹ ਹੈ ਜਿਹਦੇ ਬਾਰੇ ਭਵਿੱਖਬਾਣੀ ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ ਨੇ ਕੀਤੀ। ਇਹਦਾ ਨਾਂ ਜਰਨੈਲ ਸਿੰਘ ਹੈ। ਸ਼ਾਮਾਂ ਪਈਆਂ, ਬਾਪੂ ਜੋਗਿੰਦਰ ਸਿੰਘ ਜੀ ਰੋਡੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਆਏ। ਕਹਿੰਦੇ, ਮਹਾਂਪੁਰਸ਼ੋ, ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਘਰ ਵਿੱਚ ਪ੍ਰਸ਼ਾਦਾ ਛਕਿਆ ਜਾਵੇ। ਬਾਬਾ ਜੀ ਕਹਿਣ ਲੱਗੇ, ਸਰਦਾਰ ਜੀ, ਅਸੀਂ ਜਿਸ ਘਰ ਚੋਂ ਪ੍ਰਸ਼ਾਦਾ ਛਕਦੇ ਹਾਂ ਉੱਥੋਂ ਭੇਟਾ ਜ਼ਰੂਰ ਲੈਂਦੇ ਹਾਂ। ਕਹਿੰਦੇ, ਕੋਈ ਭੇਟਾ ਦਾ ਫਿਕਰ ਨਾ ਕਰੋ। ਸ਼ਾਮਾਂ ਦਾ ਵਕਤ ਹੋਇਆ, ਮਹਾਂਪੁਰਸ਼ ਆਪਣੇ ਜਥੇ ਸਮੇਤ ਬਾਬਾ ਜੋਗਿੰਦਰ ਸਿੰਘ ਰੋਡੇ ਦੇ ਘਰ ਵਿੱਚ ਗਏ। ਸਰਦਾਰ ਜੋਗਿੰਦਰ ਸਿੰਘ ਰੋਡੇ ਦੇ ਘਰ ਪ੍ਰਸ਼ਾਦਾ ਛਕਿਆ ਬਾਬਾ ਗੁਰਬਚਨ ਸਿੰਘ ਖਾਲਸਾ Bhindranwale ਤੇ ਟਕਸਾਲ ਦੇ ਸਿੰਘਾਂ ਨੇ। ਭਾਗਾਂ ਵਾਲਿਓ, ਪ੍ਰਸ਼ਾਦਾ ਛਕਣ ਤੋਂ ਬਾਅਦ ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ ਕਹਿਣ ਲੱਗੇ, ਸਰਦਾਰ ਜੀ, ਲਿਆਓ ਸਾਡੀ ਭੇਟਾ, ਅਸੀਂ ਅਰਦਾਸ ਕਰਨੀ ਹੈ। ਜੋਗਿੰਦਰ ਸਿੰਘ ਨੇ ਉਸੇ ਵੇਲੇ ਬਟੂਏ ਨੂੰ ਹੱਥ ਮਾਰਿਆ। ਕਹਿੰਦੇ, ਕਿੰਨੀ ਕੁ ਸੇਵਾ ਕਰੀਏ? ਬਾਬਾ ਗੁਰਬਚਨ ਸਿੰਘ ਜੀ ਖਾਲਸਾ Bhindranwale ਮਹਾਂਪੁਰਸ਼ ਕਹਿਣ ਲੱਗੇ, ਇੱਥੇ ਪੈਸਿਆਂ ਦੀ ਲੋੜ ਨਹੀਂ, ਇੱਥੇ ਸਿਰ ਦੇਣੇ ਪੈਣੇ ਐ, ਤੇ ਇੱਕ ਤੁਹਾਨੂੰ ਪਰਮਾਤਮਾ ਨੇ ਪੁੱਤਰ ਬਖਸ਼ੇ ਐ, ਉਹਨਾਂ ਵਿੱਚੋਂ ਇੱਕ ਪੁੱਤਰ ਦਮਦਮੀ ਟਕਸਾਲ ਦੀ ਸੇਵਾ ਵਿੱਚ ਲਾ ਦਿਓ। ਧੰਨ ਹੈ ਸਰਦਾਰ ਜੋਗਿੰਦਰ ਸਿੰਘ ਰੋਡੇ, ਧੰਨ ਹੈ ਮਾਤਾ ਨਿਹਾਲ ਕੌਰ। ਇਹਨੇ ਆਪਣੇ ਬੱਚਿਆਂ ਨੂੰ ਤਿਆਰ ਕੀਤਾ, ਲਿਆ ਕੇ ਮਹਾਂਪੁਰਸ਼ਾਂ ਦੇ ਸਾਹਮਣੇ ਖਿਲਾਰ ਦਿੱਤੇ ਵੀ ਜਿਹੜਾ ਬੱਚਾ ਤੁਹਾਨੂੰ ਚੰਗਾ ਲੱਗਦਾ ਉਹਨੂੰ ਬਾਹੋਂ ਫੜ ਕੇ ਆਪਣੀ ਜਥੇਬੰਦੀ ਵਿੱਚ ਰਲਾ ਲਓ। ਛੋਟੀ ਜਿਹੀ ਉਮਰ ਦੇ ਸੀ ਜਰਨੈਲ ਸਿੰਘ ਖਾਲਸਾ, ਬਾਹੋਂ ਫੜ ਕੇ ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ ਨੇ ਆਪਣੀ ਸੇਵਾ ਵਿੱਚ ਲਾ ਲਿਆ। ਸਮਾਂ ਆਪਣੀ ਚਾਲੇ ਚੱਲਦਾ ਗਿਆ, ਸੇਵਾ ਮਿਲੀ ਏ ਟਕਸਾਲ ਦੀ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ। ਉਸ ਵੇਲੇ ਦਮਦਮੀ ਟਕਸਾਲ ਦੇ ਸੇਵਾ ਕਰਦੇ ਨੇ ਜਰਨੈਲ ਸਿੰਘ, ਤੇ ਇਹਨਾਂ ਵੇਲਿਆਂ ਦੇ ਅੰਦਰ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ Indira Gandhi ਨੇ ਐਮਰਜੈਂਸੀ ਲਾਗੂ ਕੀਤੀ ਹੈ। ਐਮਰਜੈਂਸੀ ਵਿੱਚ ਕੋਈ ਵੀ ਬੰਦਾ ਇਹਨਾਂ ਦੇ ਸਾਹਮਣੇ ਨਹੀਂ ਬੋਲਿਆ, ਕੋਈ ਵੀ ਪੱਖੀ ਬੰਦਾ, ਸਰਕਾਰ ਪੱਖੀ ਬੰਦਾ ਵੀ ਸਰਕਾਰ ਤੋਂ ਡਰਦਾ ਨਹੀਂ ਸੀ ਬੋਲਦਾ। ਇਹਨਾਂ ਦਿਨਾਂ ਅੰਦਰ ਹੀ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਆ ਗਿਆ, ਜੋ ਦਿੱਲੀ ਦੀ ਧਰਤੀ ਤੇ ਮਨਾਇਆ ਜਾਣਾ ਹੈ।
ਜਦੋਂ ਕੋਈ ਆਵਾਜ਼ ਕਿਤੋਂ ਨਹੀਂ ਸੀ ਨਿਕਲਦੀ, ਉਸ ਵੇਲੇ ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸੰਤ ਗਿਆਨੀ ਕਰਤਾਰ ਸਿੰਘ ਖਾਲਸਾ Bhindranwale ਇੱਕ ਨਾਅਰਾ ਦਿੰਦੇ ਐ ਕਿ ਸਿਰ ਜਾਵੇ ਤਾਂ ਜਾਵੇ, ਮੇਰਾ Sikhi ਸਿਦਕ ਨਾ ਜਾਵੇ। ਮਹਾਂਪੁਰਸ਼ਾਂ ਨੇ ਫੈਸਲਾ ਕਰ ਲਿਆ ਕਿ ਸੈਂਤੀ ਨਗਰ Kirtan ਹੈ ਜਿਹੜੇ ਵੱਖ-ਵੱਖ ਥਾਵਾਂ ਤੋਂ ਦਿੱਲੀ ਦੀ ਧਰਤੀ ਤੇ ਜਾਣਗੇ। ਜਿਹੜੀ ਦਿੱਲੀ ਲੋਕਾਂ ਦੀਆਂ ਆਵਾਜ਼ਾਂ ਬੰਦ ਕਰਦੀ ਹੈ, ਉਹ ਖਾਲਸੇ ਦੇ ਜੈਕਾਰੇ ਉਸ ਦਿੱਲੀ ਦੀ ਧਰਤੀ ਤੇ ਗੂੰਜੇ ਜਾਣਗੇ। ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਇੱਕ ਦਿਨ ਹੁਕਮ ਲਾਇਆ ਕਿ ਕੋਈ ਮਰਦ ਉੱਠੇ ਜਿਹੜਾ ਜਾ ਕੇ ਫਰੀਦਕੋਟ ਦੇ ਰਾਜੇ ਕੋਲੋਂ ਹੈਲੀਕਾਪਟਰ ਲੈ ਕੇ ਆਵੇ। ਉਸ ਵੇਲੇ ਜਰਨੈਲ ਸਿੰਘ ਨੇ ਸਿਰ ਨਿਵਾਇਆ, ਤੁਰ ਪਿਆ। ਮੇਰਾ ਇੱਕ ਮਿੱਤਰ ਕੈਨੇਡਾ ਦੀ ਧਰਤੀ ਤੇ ਹੈ, ਸਰਦਾਰ ਗੁਰਮੇਲ ਸਿੰਘ, ਅਕਸਰ ਹੀ ਮਹਾਂਪੁਰਸ਼ਾਂ ਦੀਆਂ ਗੱਲਾਂ ਟੈਲੀਫੋਨ ਤੇ ਮੇਰੇ ਨਾਲ ਕਰਦਾ ਰਹਿੰਦਾ। ਕਹਿੰਦਾ ਜਦੋਂ ਜਰਨੈਲ ਸਿੰਘ ਫਰੀਦਕੋਟ ਦੀ ਧਰਤੀ ਤੇ ਆਇਆ ਤੇ ਉਹਨਾਂ ਦੇ ਪੈਰਾਂ ਵਿੱਚ ਵੀ ਜੁੱਤੀ ਨਹੀਂ ਸੀ। ਕਹਿੰਦਾ ਮੈਂ ਆਖਿਆ ਜਰਨੈਲ ਸਿੰਘਾ, ਜੇਬਾਂ ਭਰੀਆਂ ਪਈਆਂ ਸੀ ਤੇਰੀਆਂ ਪੈਸਿਆਂ ਦੇ ਨਾਲ, ਕੋਈ ਜੋੜਾ ਖਰੀਦ ਲੈਣਾ ਸੀ। ਤੇ ਜਰਨੈਲ ਸਿੰਘ ਹੱਸ ਕੇ ਕਹਿੰਦਾ ਕਿ ਇਹਨਾਂ ਪੈਸਿਆਂ ਨਾਲ ਗੁਰਦੁਆਰੇ ਦੀ ਚੀਜ਼ ਤਾਂ ਖਰੀਦੀ ਜਾ ਸਕਦੀ ਹੈ, ਇਹਨਾਂ ਪੈਸਿਆਂ ਦੇ ਨਾਲ ਉਹ ਚੀਜ਼ ਤਾਂ ਖਰੀਦੀ ਜਾ ਸਕਦੀ ਹੈ ਜਿਹਦਾ ਕੌਮ ਨੂੰ ਲਾਭ ਹੋਵੇ। ਸਵੇਰੇ ਕੋਈ ਜੋੜਿਆਂ ਦੀ ਸੇਵਾ ਕਰ ਗਿਆ, ਇਸ ਕਰਕੇ ਕੌਮ ਦੇ ਪੈਸੇ ਹੈ, ਮੈਂ ਆਪਣੇ ਜੋੜਿਆਂ ਵਾਸਤੇ ਨਹੀਂ ਵਰਤਾਂਗਾ। ਇੱਕ ਬੰਨੇ ਉਹ ਮਰਦ ਹੈ ਜਿਹੜਾ ਆਪਣੀ ਜੁੱਤੀ ਪਾਉਣੀ ਵੀ ਪ੍ਰਵਾਨ ਨਹੀਂ ਕਰਦਾ, ਇੱਕ ਬੰਨੇ ਉਹ ਬਾਬੇ ਹੈ ਜਿਨ੍ਹਾਂ ਦੇ ਬੜੇ ਬੜੀਆਂ ਕਢਾਈਆਂ ਵਾਲੀਆਂ ਜੁੱਤੀਆਂ ਤੇ ਲੋਕੀ ਭੋੜਿਆਂ 'ਚ ਮੱਥਾ ਟੇਕੀ ਜਾਂਦੇ ਹੈ। ਸੰਤ ਸੰਤ ਵਿੱਚ ਫਰਕ ਹੁੰਦਾ ਏ। ਗੁਰਮੇਲ ਸਿੰਘ ਦੱਸਦਾ, ਕਹਿੰਦਾ ਮੈਂ ਘਰੋਂ ਚੱਪਲਾਂ ਦਾ ਜੋੜਾ ਲਿਆ ਕੇ ਦਿੱਤਾ, ਹੈਲੀਕਾਪਟਰ ਦੀ ਗੱਲ ਰਾਜੇ ਨਾਲ ਕਰਕੇ ਜਦੋਂ ਜਰਨੈਲ ਸਿੰਘ ਵਾਪਸ ਆਉਣ ਲੱਗਾ, ਕਹਿੰਦਾ ਚੱਪਲਾਂ ਦਾ ਜੋੜਾ ਪਿਆ ਏ, ਚੇਤੇ ਨਾਲ ਆਪਣੇ ਘਰ ਲੈ ਜਾਵੀਂ। ਐਸਾ ਸੀ ਉਹ ਮਰਦ। ਸਮਾਂ ਆਪਣੀ ਚਾਲੇ ਚੱਲਦਾ ਗਿਆ। ਸੈਂਤੀ ਨਗਰ Kirtan ਦਿੱਲੀ ਦੀ ਧਰਤੀ ਤੇ ਗਏ, ਬੜਾ ਵੱਡਾ ਇਕੱਠ ਹੋਇਆ। ਹਿੰਦੁਸਤਾਨ ਦੀ ਪ੍ਰਧਾਨ ਮੰਤਰੀ Indira Gandhi ਉੱਥੇ ਆਈ। ਕੁਝ ਝੋਲੀ ਚੁੱਕ ਲੀਡਰ ਕਹਿਣ ਲੱਗੇ ਕਿ ਦਿੱਲੀ ਦਾ ਤਖਤ ਸੀਸ ਨਿਵਾਉਣ ਆ ਰਿਹਾ ਏ। ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਕਹਿੰਦਾ, ਉਹ ਮਿੱਤਰੋ, ਇਹਨਾਂ ਨੂੰ ਦਿੱਲੀ ਦਾ ਤਖਤ ਦਵਾਇਆ ਕਿਹਨੇ ਹੈ? ਦੋਸਤੋ, ਮਿੱਤਰੋ, ਮਿਹਰਬਾਨੋ, ਤੁਹਾਡਾ ਧਰਮ ਬਚਾਇਆ ਤਾਂ ਖਾਲਸੇ ਨੇ, ਕਾਲੀ ਤਵੀ ਵਰਗੇ ਤੁਹਾਡੇ ਚਿਹਰਿਆਂ ਤੇ ਸੂਹਾ ਰੰਗ ਚੜਾਇਆ ਤਾਂ ਖਾਲਸੇ ਨੇ, ਤੁਹਾਡੇ ਮੋਏ ਇਤਿਹਾਸ ਦੇ ਪੰਨਿਆਂ ਨੂੰ ਜੀਣ ਜੋਗੇ ਬਣਾਇਆ ਤਾਂ ਖਾਲਸੇ ਨੇ, ਆਪ ਫਾਂਸੀਆਂ ਦੇ ਰੱਸੇ ਝੂਟ ਕੇ ਤਾਂ ਦਿੱਲੀ ਤਖਤ ਦਵਾਇਆ ਤਾਂ ਖਾਲਸੇ ਨੇ। ਖਾਲਸਾ ਜੀ ਯਾਦ ਰੱਖੋ, ਜੇ ਗੁਰੂ ਤੇਗ ਬਹਾਦਰ ਮਹਾਰਾਜ ਹਿੰਦੁਸਤਾਨ ਦੀ ਖਾਤਰ ਦਿੱਲੀ ਅੰਦਰ ਸੀਸ ਨਾ ਵਾਰਦੇ ਤੇ ਅੱਜ ਹਿੰਦੁਸਤਾਨ ਦਾ ਨਕਸ਼ਾ ਹੀ ਕੁਝ ਹੋਰ ਹੋਣਾ ਸੀ। ਬੁੱਲੇ ਸ਼ਾਹ ਕਹਿੰਦਾ ਏ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਮੈਂ ਬਾਤ ਕਹੂੰ ਜਬ ਕੀ, ਅਗਰ ਹੋਤੇ ਨਾ ਗੁਰੂ ਗੋਬਿੰਦ ਸਿੰਘ ਸੁਨਤ ਹੋਤੀ ਸਭ ਕੀ। ਸੰਤ ਗਿਆਨੀ ਕਰਤਾਰ ਸਿੰਘ ਖਾਲਸਾ Bhindranwale ਕਹਿਣ ਲੱਗੇ, ਜੇ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦੀ ਨਾ ਦਿੰਦੇ, ਬਾਬਾ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਸ਼ਹੀਦੀਆਂ ਨਾ ਪਾਉਂਦੇ, ਤੇ ਆ ਜਿਹੜੀ ਪ੍ਰਧਾਨ ਮੰਤਰੀ ਕਹਿੰਦੇ ਜੇ ਸੀਸ ਨਿਵਾਉਣ ਆ ਰਹੀ ਹੈ, ਇਹ ਜਾ ਕੇ ਕਿਤੇ ਹੁੱਕੇ ਤੇ ਅੱਗ ਧਰਦੀ ਫਿਰਦੀ।
ਯਾਦ ਰੱਖੋ, ਸੜ ਬਲ ਕੇ ਕੋਲੇ ਹੋ ਗਈ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ। ਉਹਨੇ ਆਖਿਆ, ਇਹਨਾਂ ਸਿੱਖਾਂ ਨੂੰ ਸਬਕ ਸਿਖਾਵਾਂਗੀ। ਇਤਿਹਾਸ ਦੇ ਪੰਨੇ ਕਹਿੰਦੇ ਐ ਕਿ ਕੁਝ ਦਿਨਾਂ ਬਾਅਦ ਸੰਤ ਗਿਆਨੀ ਕਰਤਾਰ ਸਿੰਘ ਖਾਲਸਾ Bhindranwale ਦਾ ਐਕਸੀਡੈਂਟ ਹੋ ਗਿਆ ਜਾਂ ਕਰਵਾ ਦਿੱਤਾ ਗਿਆ। ਸੰਤ ਗਿਆਨੀ ਕਰਤਾਰ ਸਿੰਘ ਖਾਲਸਾ Bhindranwale ਵਾਹਿਗੁਰੂ ਦੇ ਦੇਸ਼ ਪਹੁੰਚ ਗਏ ਤੇ ਸੇਵਾ ਮਿਲੀ ਹੈ ਦਮਦਮੀ ਟਕਸਾਲ ਦੇ ਉਸ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਸਿੱਖਾਂ ਦੇ ਹੱਕ ਵਿੱਚ ਲੋਕਾਂ ਨੂੰ ਜਗਾਉਣਾ ਸ਼ੁਰੂ ਕੀਤਾ। ਉਹ ਮੰਜੀ ਸਾਹਿਬ ਦੀ ਧਰਤੀ ਤੇ ਆ ਕੇ ਅੰਮ੍ਰਿਤਸਰ ਦੀ ਧਰਤੀ ਤੇ ਸਿੱਖ ਸੰਗਤਾਂ ਨੂੰ ਸੰਬੋਧਨ ਕਰਦੇ ਨੇ। ਸੰਤ ਜੀ ਅਕਸਰ ਹੀ ਬਚਨ ਕਰਿਆ ਕਰਦੇ ਸੀ ਕਿ ਮੈਂ ਸਰੀਰਕ ਮੌਤ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦਾ ਮਰ ਜਾਣਾ ਹੀ ਮੌਤ ਹੋ ਜਾਇਆ ਕਰਦਾ ਏ। ਤੇ ਫਿਰ ਢਿੱਲੀਆਂ ਜ਼ਮੀਰਾਂ ਵਾਲੇ ਮਰਨ ਮਾਰ ਤੇ ਤਿਆਰ ਹੋ ਜਾਂਦੇ ਸੀ। ਜੱਗ ਤੋਂ ਅਨੋਖੀ ਸ਼ਾਨ ਸੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ। ਕਵੀਸ਼ਰੀ ਜਥਾ ਇੰਜ ਬਿਆਨ ਕਰਦੇ ਆ ਜੀ।
ਰੱਖਿਆ ਨਾਂ ਜਰਨੈਲ ਸੀ, ਹੈ ਵੀ ਸੀ ਜਰਨੈਲਾ, ਰੱਖਦੇ ਕਦੇ ਉਧਾਰ ਨਾ, ਨਾ ਹੀ ਕਰਦੇ ਪਹਿਲਾ। ਰੱਖਦੇ ਕਦੇ ਉਧਾਰ ਨਾ, ਨਾ ਹੀ ਕਰਦੇ ਪਹਿਲਾ।
ਓ ਸੰਤ ਸਿਪਾਹੀ ਸੂਰਮਾ, ਜਿਗਰਾ ਵੀ ਬਲਵਾਨ, Bhindranwale ਸੰਤ ਦੀ ਜੱਗੋਂ ਵੱਖਰੀ ਸ਼ਾਨ। Bhindranwale ਸੰਤ ਦੀ ਜੱਗੋਂ ਵੱਖਰੀ ਸ਼ਾਨ।
ਹੋ ਰੱਖਿਆ ਨਾਂ ਜਰਨੈਲ ਸੀ, ਹੈ ਵੀ ਸੀ ਜਰਨੈਲ, ਰੱਖਦੇ ਕਦੇ ਉਧਾਰ ਨਾ, ਨਾ ਹੀ ਕਰਦੇ ਪਹਿਲਾ। ਰੱਖਦੇ ਕਦੇ ਉਧਾਰ ਨਾ, ਨਾ ਹੀ ਕਰਦੇ ਪਹਿਲ।
ਓ ਸੰਤ ਸਿਪਾਹੀ ਸੂਰਮਾ, ਉਹ ਵੀ ਸੀ ਬਲਵਾਨ, Bhindranwale ਸੰਤ ਦੀ ਜੱਗੋਂ ਵੱਖਰੀ ਸ਼ਾਨ। Bhindranwale ਸੰਤ ਦੀ ਜੱਗੋਂ ਵੱਖਰੀ ਸ਼ਾਨ।
ਹੋ ਵੀ ਸੱਜੇ ਖੱਬੇ ਨਾਲ ਜੋ, ਸੱਜੇ ਖੱਬੇ ਨਾਲ ਜੋ ਅਣਖੀ ਮਰਦ ਦਲੇਰਾ, ਅਣਖ ਵੀਰਤਾ ਭਰਿਓ ਜਿਉਂ ਜੰਗਲ ਦੇ ਸ਼ੇਰਾ। ਅਣਖ ਵੀਰਤਾ ਭਰਿਓ ਜਿਉਂ ਜੰਗਲ ਦੇ ਸ਼ੇਰਾ।
ਓ ਰੱਖਦੇ ਦਈਏ ਸਿਰਾਂ ਦਾ ਰਹੇ ਬਾਵਾਂ ਤੇ ਮਾਣ, Bhindranwale ਸੰਤ ਦੀ ਜੱਗੋਂ ਵੱਖਰੀ ਸ਼ਾਨ। Bhindranwale ਸੰਤ ਦੀ ਜੱਗੋਂ ਵੱਖਰੀ ਸ਼ਾਨ।
ਹੋ ਵੀ ਪਿਸਟਲ ਲੱਗਾ ਢਾਕ ਤੇ, ਹੱਥ ਵਿੱਚ ਫੜਿਆ ਤੀਰ, ਫੱਬਣ ਬਾਵਾਂ ਲੰਮੀਆਂ, ਅਣਖ ਭਰੀ ਤਸਵੀਰ। ਫੱਬਣ ਬਾਵਾਂ ਲੰਮੀਆਂ, ਸੋਹਣੀ ਇੱਕ ਤਸਵੀਰ।
ਓ ਨਾਂ ਸੁਣ ਕੇ ਉਸ ਸੰਤ ਦਾ ਵੈਰੀ ਪੈ ਘਬਰਾਣ, Bhindranwale ਸੰਤ ਦੀ ਜੱਗੋਂ ਵੱਖਰੀ ਸ਼ਾਨ। Bhindranwale ਸੰਤ ਦੀ ਜੱਗੋਂ ਵੱਖਰੀ ਸ਼ਾਨ।
ਭਰਿਆ ਗੈਰਤ ਨਾਲ ਓ ਤੋਲ ਬੋਲ ਇਕਸਾਰ, ਕਰੇ ਮਖੌਲਾਂ ਮੌਤ ਨੂੰ ਜਦ ਕਰਦਾ ਪ੍ਰਚਾਰ। ਕਰੇ ਮਖੌਲਾਂ ਮੌਤ ਨੂੰ ਜਦ ਕਰਦਾ ਪ੍ਰਚਾਰ।
ਓ ਮੁਰਦਾ ਰੂਹਾਂ ਅੰਦਰ ਵੀ ਪਾ ਦੇਵੇ ਉਹ ਜਾਨ, Bhindranwale ਸੰਤ ਦੀ ਜੱਗੋਂ ਵੱਖਰੀ ਸ਼ਾਨ। Bhindranwale ਸੰਤ ਦੀ ਜੱਗੋਂ ਵੱਖਰੀ ਸ਼ਾਨ।
ਹੋ ਵੀ ਭੈ ਨੀ ਮੰਨਦਾ ਕਿਸੇ ਦਾ, ਨਾ ਡਰ ਦੇਵੇ ਆਪ। ਕਹਿੰਦਾ ਮਰਦੋ ਪਾਪ ਨੂੰ ਜੜ ਤੋਂ ਕਰਨਾ ਸਾਫ਼। ਕਹਿੰਦਾ ਮਰਦੋ ਪਾਪ ਨੂੰ ਜੜ ਤੋਂ ਕਰਨਾ ਸਾਫ਼।
ਓ ਤਾਈਓ ਕਰਦੀ ਕੌਮ ਵੀ ਉਸ ਦਾ ਵੱਡਾ ਮਾਣ, Bhindranwale ਸੰਤ ਦੀ ਜੱਗੋਂ ਵੱਖਰੀ ਸ਼ਾਨ। Bhindranwale ਸੰਤ ਦੀ ਜੱਗੋਂ ਵੱਖਰੀ ਸ਼ਾਨ।
ਉਹ ਵੀ ਕੋਈ ਨਾ ਉਹਦੇ ਤੁੱਲ ਦਾ, ਖੋਲ ਸੁਣਾਵਾਂ ਸੱਚ। ਡਰ ਉਸ ਦਾ ਮੰਨਦੇ ਪਾਉਣ ਜੋ ਝੂਠੀ ਖੱਪ। ਡਰ ਉਸ ਦਾ ਮੰਨਦੇ ਪਾਉਣ ਜੋ ਝੂਠੀ ਖੱਪ।
ਓ ਜਿਸ ਰਸਤੇ ਤੋਂ ਲੰਘਣਾ ਪਲਕਾਂ ਲੋਕ ਵਿਛਾਣ, Bhindranwale ਸੰਤ ਦੀ ਜੱਗੋਂ ਵੱਖਰੀ ਸ਼ਾਨ। Bhindranwale ਸੰਤ ਦੀ ਜੱਗੋਂ ਵੱਖਰੀ ਸ਼ਾਨ।
ਹੋ ਵੀ ਲਾਉਣੀ ਬਾਜੀ ਸਿਰਾਂ ਦੀ, ਸਿਰਾਂ ਦੀ ਲਾਉਣੀ ਬਾਜੀ ਸਿਰਾਂ ਦੀ, ਇੱਕ ਪਾਸੇ ਸਰਕਾਰ, ਉਧਰ ਬਾਬਰ ਜ਼ੁਲਮੀਏ, ਇੱਧਰ ਨਾਨਕ ਯਾਰ। ਉਧਰ ਬਾਬਰ ਜ਼ੁਲਮੀਏ, ਇੱਧਰ ਨਾਨਕ ਯਾਰ।
ਓ ਵੇਖ ਉਹਦੀ ਰਫਤਾਰ ਨੂੰ ਹੋ ਗਏ ਕੁੱਲ ਹੈਰਾਨ, Bhindranwale ਸੰਤ ਦੀ ਜੱਗੋਂ ਵੱਖਰੀ ਸ਼ਾਨ। Bhindranwale ਸੰਤ ਦੀ ਜੱਗੋਂ ਵੱਖਰੀ ਸ਼ਾਨ।
ਉਹ ਵੀ ਸਹਿ ਲਹਿਰੀ ਸਿਰ ਲੱਥ ਸੂਰਮੇ, ਫੱਬਣੀ ਉਸ ਦੇ ਕੋਲਾ, ਹੱਥੀਂ ਆਦਮ ਖਾਣੀਆਂ ਮੋਢੇ ਪਾਈਆਂ ਤੋਲਾ, ਹੱਥੀਂ ਆਦਮ ਖਾਣੀਆਂ ਮੋਢੇ ਪਾਈਆਂ ਤੋਲਾ।
ਓ ਸਤ ਨਿਸ਼ਾਨ ਵੀ ਉਸ ਦਾ ਜਸ ਜਗਤ ਵਿੱਚ ਗਾਣ, Bhindranwale ਸੰਤ ਦੀ ਜੱਗੋਂ ਵੱਖਰੀ ਸ਼ਾਨ, Bhindranwale ਸੰਤ ਦੀ ਜੱਗੋਂ ਵੱਖਰੀ ਸ਼ਾਨ।
ਉਸ।